ਸਾਡੇ ਗੀਝੇ ਭਰੇ ਕਸੀਰਾਂ ਦੇ, ਕਿੰਜ ਸੁਪਨੇ ਲਈਏ ਹੀਰਾਂ ਦੇ। ਸਾਡੇ ਗੀਝੇ ਭਰੇ ਕਸੀਰਾਂ ਦੇ, ਕਿੰਜ ਸੁਪਨੇ ਲਈਏ ਹੀਰਾਂ ਦੇ। ਦਿਲ ਖੁੱਲ੍ਹੇ ਘਰ ਭਾਵੇਂ ਤੰਗੀ ਐ, ਜਿੰਦ ਤੰਗਲੀ ਉੱਤੇ ਟੰਗੀ ਐ। ਸਾਡੀ ਦੁਨੀਆ ਮਸਤ ਮਲੰਗੀ ਐ, ਸਾਡੇ ਹਿੱਸੇ ਤਿੱਤਰ ਖੰਭੀ ਐ। ਘਰ ਛੱਤੇ ਨਾਲ ਸਤੀਰਾਂ ਦੇ, ਕਿੰਜ ਸੁਪਨੇ ਲਈਏ ਹੀਰਾਂ ਦੇ। ਸਾਡੇ ਗੀਝੇ ਭਰੇ ਕਸੀਰਾਂ ਦੇ, ਕਿੰਜ ਸੁਪਨੇ ਲਈਏ ਹੀਰਾਂ ਦੇ। ਸਾਡੇ ਦਿਲ ਦੀਆਂ ਦਿਲ ਵਿੱਚ ਰਹੀਆਂ ਜੀ, ਉਹਨੂੰ ਨਾ ਗਈਆਂ ਕਹੀਆਂ ਜੀ। ਸਾਡੇ ਦਿਲ ਦੀਆਂ ਦਿਲ ਵਿੱਚ ਰਹੀਆਂ ਜੀ, ਉਹਨੂੰ ਨਾ ਆਖੀਆਂ ਗਈਆਂ ਜੀ। ਅਸੀਂ ਚੁੱਕ ਕੇ ਦਾਤੀਆਂ ਕਹੀਆਂ ਜੀ, ਖੇਤਾਂ ਦੀਆਂ ਫੜੀਆਂ ਪਈਆਂ ਜੀ। ਪਾ ਕੱਪੜੇ ਭੁੱਲਰਾ ਲੀਰਾਂ ਦੇ, ਕਿੰਜ ਸੁਪਨੇ ਲਈਏ ਹੀਰਾਂ ਦੇ। ਸਾਡੇ ਗੀਝੇ ਭਰੇ ਕਸੀਰਾਂ ਦੇ, ਕਿੰਜ ਸੁਪਨੇ ਲਈਏ ਹੀਰਾਂ ਦੇ।